ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਪਨੁਪਲੀ ਰੇਲਵੇ ਪ੍ਰੋਜੈਕਟ ਕੰਪਨੀ ਵੱਲੋਂ ਗਣੇਸ਼ ਉਤਸਵ ਸੰਬੰਧੀ ਕਰਵਾਏ ਜਾ ਰਹੇ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਅੱਜ ਹੋਈ ਜ਼ਮਾਨਤ ਦੇ ਬਾਰੇ ਬੋਲਦੇ ਹੋਏ ਕਿਹਾ ਕਿ ਅੱਜ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ ਹੈ। ਪਿਛਲੇ ਲਗਭਗ 2 ਸਾਲਾਂ ਤੋਂ ਆਮ ਆਦਮੀ ਪਾਰਟੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਾਰਟੀ ਦੇ ਸਾਰੇ ਵੱਡੇ ਲੀਡਰਾਂ ਤੇ ਫਰਜ਼ੀ ਕੇਸ ਬਣਾਏ ਜਾ ਰਹੇ ਹਨ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਹਰਜੋਤ ਬੈਂਸ ਨੇ ਕਿਹਾ ਕਿ ਹੁਣ ਕੇਜਰੀਵਾਲ ਆ ਕੇ ਪੰਜਾਬ ਅਤੇ ਦਿੱਲੀ ਦੇ ਲਈ ਕੰਮ ਕਰਨਗੇ। ਇਸ ਮੌਕੇ ਉਹਨਾਂ ਨੇ ਆਪਣੇ ਪਾਰਟੀ ਵਰਕਰਾਂ ਨਾਲ ਲੱਡੂ ਵੰਡ ਕੇ ਖੁਸ਼ੀ ਮਨਾਈ। ਆਓ ਸੁਣਦੇ ਹਾਂ ਇਸ ਮੌਕੇ ਉਹਨਾਂ ਤੇ ਉਹਨਾਂ ਦੇ ਪਾਰਟੀ ਵਰਕਰਾਂ ਦਾ ਕੀ ਕਹਿਣਾ ਸੀ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਪੂਰੇ ਦੇਸ਼ ਦੇ ਵਿੱਚ ਬਹੁਤ ਹੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਕਿਵੇਂ ਲਗਭਗ ਪਿਛਲੇ 2 ਸਾਲ ਤੋਂ ਆਮ ਆਦਮੀ ਪਾਰਟੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇੱਕ ਬਿਲਕੁਲ ਹੀ ਫਰਜ਼ੀ ਕੇਸ ਬਣਾ ਕੇ ਸਾਡੇ ਲੀਡਰਸ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ, ਸਾਡੇ ਹੋਰ ਬਹੁਤ ਸਾਰੇ ਲੀਡਰਸ ਤੇ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਪੂਰਾ ਦੇਸ਼ ਬੇਇੰਤਹਾ ਮੁਹੱਬਤ ਕਰਦਾ, ਉਹਨਾਂ ਦੇ ਕੰਮ ਦਾ ਫੈਨ ਹੈ। ਇੱਕ ਐਦਾਂ ਦੇ ਇੱਕ ਮੁੱਖ ਮੰਤਰੀ ਨੂੰ ਪਿਛਲੇ ਕਈ ਮਹੀਨਿਆਂ ਤੋਂ ਜੇਲ੍ਹ 'ਚ ਰੱਖਿਆ ਸੀ ਤੇ ਅੱਜ ਸੁਪਰੀਮ ਕੋਰਟ ਦੇ ਜਿੱਥੇ ਉਹਨੇ ਜ਼ਮਾਨਤ ਦਿੱਤੀ ਹੈ, ਤਾਂ ਉੱਥੇ ਹੀ ਸੁਪਰੀਮ ਕੋਰਟ ਨੇ ਬੜਾ ਸਾਫ਼ ਕਿਹਾ ਹੈ ਕਿ ਜੋ ਸੀਬੀਆਈ ਵੱਲੋਂ ਅਰੈਸਟ ਸੀਗੀ, ਇਹ ਸਾਫ਼ ਦੱਸਦੀ ਹੈ ਕਿ ਪਰਸਨਲ ਜਿਹੜਾ ਹੈ ਇਹ ਅਰੈਸਟ ਅਨਵਾਂਟਡ ਸੀ ਤੇ ਇਸ ਤਰੀਕੇ ਨਾਲ ਪਰਸਨਲ ਪੋਲੀਟੀਕਲ ਵੈਂਡੇਟਾ ਇਸ ਕੇਸ ਦੇ ਵਿੱਚ ਹੋਇਆ। ਤੇ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਇਸ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਹਰ ਇੱਕ ਦੋਸ਼ੀ ਨੂੰ ਜਿਹੜਾ, ਹਰ ਇੱਕ ਜਿਹੜਾ ਅਕਿਊਜ਼ਡ ਹੈ, ਉਸ ਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਗਈ ਹੈ। ਤੇ ਅੱਜ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਸਾਡੇ ਕਾਰਜਕਰਤਾਵਾਂ 'ਚ ਖੁਸ਼ੀ ਦੀ ਲਹਿਰ ਹੈ। ਤੇ ਹੁਣ ਅਰਵਿੰਦ ਕੇਜਰੀਵਾਲ ਜੀ ਆ ਕੇ ਦਿਨ ਰਾਤ ਫਿਰ ਪੰਜਾਬ ਦੇ ਲਈ, ਦਿੱਲੀ ਦੇ ਲਈ ਤੇ ਪੂਰੇ ਦੇਸ਼ ਦੇ ਲਈ ਮਿਹਨਤ ਕਰਨਗੇ।
ਪਰ ਕੁਝ ਪਲ, ਕੁਝ ਦਿਨ ਬੜੇ ਮਹੱਤਵਪੂਰਨ ਦਿਨ ਹੁੰਦੇ, ਜਿਨ੍ਹਾਂ ਵਿੱਚ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਸੀ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਜਿਹੜੀ ਜ਼ਮਾਨਤ ਮਿਲੀ ਹੈ, ਸਾਡੇ ਪੂਰੇ ਪੰਜਾਬ ਦੇ, ਪੂਰੇ ਆਲ ਓਵਰ ਇੰਡੀਆ ਦੇ ਜਿੰਨੇ ਵੀ ਸਾਡੀ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਵਿੱਚ ਬੜਾ ਉਲਾਸ ਹੋਇਆ, ਬੜੀ ਖੁਸ਼ੀ ਪੈਦਾ ਹੋਈ। ਕਾਰਨ ਕਿਆ ਸੀਗਾ ਕਿ ਜਿਹੜੀ ਸੈਂਟਰ ਸਰਕਾਰ, ਮੋਦੀ ਸਰਕਾਰ ਸੀ, ਉਹ ਧੱਕੇ ਦੇ ਨਾਲ ਸਾਡੇ ਕੌਮੀ ਕਨਵੀਨਰ ਨੂੰ ਦੱਬ ਕੇ ਆਪਣਾ ਧੱਕਾ ਚਲਾ ਰਹੀ ਸੀ। ਅੱਜ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਔਰ ਆਪਾਂ ਸਾਰੇ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਜਿੰਨੇ ਵੀ ਕੋਰਟ ਦੇ ਜੱਜ ਨੇ, ਜਿਨ੍ਹਾਂ ਨੇ ਸਹੀ ਮਾਇਨੇ 'ਚ ਸਹੀ ਗੱਲ ਨੂੰ ਰੱਖਦੇ ਹੋਏ ਅੱਜ ਜ਼ਮਾਨਤ ਮਿਲੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਾਰਟੀ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਸਾਰੇ ਸਾਥੀਆਂ ਨੂੰ ਖੁਸ਼ੀ ਹੈ ਤੇ ਜਿਹੜੇ ਜਾਣਦੇ ਆ ਵੀ ਇਸ ਕੇਸ ਦੇ ਵਿੱਚ ਕੁਝ ਨਹੀਂ ਹੈ, ਤਸ਼ੱਦਦ ਕੀਤੀ ਜਾ ਰਹੀ ਹੈ, ਧੱਕਾ ਕੀਤਾ ਜਾ ਰਿਹਾ ਹੈ, ਤੇ ਉਹਦੇ ਵਿੱਚ ਹੁਣ ਦੇਖੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਸਤਿਅਮੇਵ ਜਯਤੇ ਜਿਵੇਂ ਅਸੀਂ ਕਹਿੰਦੇ ਆ ਉਹ ਹੋਇਆ, ਉਹਨਾਂ ਨੂੰ ਬੇਲ ਮਿਲੀ ਹੈ।
ਸਭ ਤੋਂ ਬੜੀ ਜੈਲਸੀ ਅਸੀਂ ਗੱਲ ਕਰੀ ਵਿਰੋਧੀਆਂ ਨੂੰ ਇਹੀ ਹੈ ਵੀ ਬਹੁਤ ਘੱਟ ਸਮੇਂ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਬਹੁਤ ਉੱਚਾ ਗਿਆ ਹੈ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸਦਕਾ, ਉਹਨਾਂ ਦੇ ਵਿਜ਼ਨ ਸਦਕਾ ਇੱਥੇ ਤੱਕ ਪਾਰਟੀ ਪੁੱਜ ਚੁੱਕੀ ਹੈ। ਦੋ ਸਟੇਟਾਂ ਦੇ ਵਿੱਚ ਆਪਣੀ ਸਰਕਾਰ ਚੱਲ ਰਹੀ ਹੈ। ਇਸ ਤੋਂ ਇਲਾਵਾ ਕਿੰਨੇ ਸਾਡੇ ਐਮਪੀ, ਰਾਜ ਸਭਾ ਮੈਂਬਰ ਬਣ ਚੁੱਕੇ ਆ ਤੇ ਆਗਾਮੀ ਚੋਣਾਂ ਦੇ ਵਿੱਚ ਵੀ ਪਾਰਟੀ ਹੈ ਜਿਹੜੀਆਂ ਹੋਰ ਐਮਐਲਏਸ਼ਿਪ ਦੀਆਂ ਜਿਹੜੀਆਂ ਸੀਟਾਂ ਲੈ ਕੇ ਜਾ ਰਹੀ ਹੈ। ਇਹ ਚੀਜ਼ਾਂ ਦਾ ਜਿਹੜਾ ਡਰ ਹੈ ਵਿਰੋਧੀਆਂ ਨੂੰ ਸਤਾ ਰਿਹਾ ਹੈ। ਸੋ ਹੁਣ ਕੇਜਰੀਵਾਲ ਜੀ ਬਾਹਰ ਆ ਗਏ ਆ, ਪਾਰਟੀ ਦੇ ਵਿੱਚ ਜਿਹੜਾ ਮੋਟੀਵੇਸ਼ਨ ਜਿਹੜਾ ਹੋਰ ਵਧਿਆ ਹੈ ਸਾਥੀਆਂ ਦੇ ਵਿੱਚ ਤੇ ਇੱਕ ਜਿਹੜਾ ਮਨੋਬਲ ਹੈ ਜਿਹੜਾ ਹੋਰ ਸਾਡਾ ਜਿਹੜਾ ਵਧਿਆ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਣੇ ਸਾਥੀਆਂ ਨੂੰ, ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਜਿਹੜੇ ਸੋਚ ਦੇ ਨਾਲ ਜੁੜੇ ਹੋਏ ਆ, ਸਾਰੇ ਸਮੂਹ ਜਿਹੜਾ ਇਲਾਕਾ ਹੈ ਚਾਹੇ ਦੇਸ਼ ਭਰ ਦੇ ਵਿੱਚ, ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਅੱਜ ਦੇ ਇਸ ਦਿਨ ਦੀਆਂ। ਤੇ ਸਭ ਤੋਂ ਬੜੀ ਖੁਸ਼ੀ ਵਾਲੀ ਗੱਲ ਇਹ ਹੈ ਵੀ ਅੱਜ ਅਸੀਂ ਗਣੇਸ਼ ਉਤਸਵ ਵੀ ਮਨਾ ਰਹੇ ਸੀਗੇ, ਉਸ ਦੌਰਾਨ ਸਾਨੂੰ ਇਹ ਖੁਸ਼ੀ ਦੀ ਖਬਰ ਜਿਹੜੀ ਹੈ ਮਿਲੀ ਹੈ। ਬਹੁਤ ਬਹੁਤ ਧੰਨਵਾਦ।